ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ ਹਰ ਇੱਕ ਮਹੀਨੇ ਵਿੱਚ ਅਤੇ ਇੱਕ ਮਹੀਨੇ ਵਿੱਚ ਟਰੇਸ ਕੀਤੇ ਹੋਏ ਜੋ ਮੋਬਾਈਲ ਹਨ, ਗੁੰਮਸ਼ੁਦਾ ਮੋਬਾਈਲ ਹਨ, ਉਹਨਾਂ ਦਾ ਵੰਡ ਸਮਾਰੋਹ ਕਰਵਾਇਆ ਗਿਆ ਅਤੇ ਇਸੇ ਦੇ ਸਬੰਧ ਵਿੱਚ 300 ਦੇ ਕਰੀਬ ਜੋ ਮੋਬਾਈਲ ਗੁੰਮਸ਼ੁਦਾ ਹੋਏ ਸਨ, ਉਹਨਾਂ ਨੂੰ ਮਾਲਕਾਂ ਦੇ ਹਵਾਲੇ ਕੀਤਾ ਗਿਆ, ਜਿਨ੍ਹਾਂ ਦੇ ਮੋਬਾਈਲ ਸਨ। ਅਤੇ ਇਸ ਮੌਕੇ ਪੁਲਿਸ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਸਾਈਬਰ ਸੈੱਲ ਹੈ, ਸਾਈਬਰ ਸੈੱਲ ਦੇ ਵਿੱਚ ਜੋ ਵੀ ਕੰਪਲੇਂਟਾਂ ਆਉਂਦੀਆਂ ਹਨ ਮੋਬਾਈਲ ਗੁੰਮ ਹੋਣ ਦੀਆਂ, ਉਸੇ ਦੇ ਸਬੰਧ ਵਿੱਚ ਕਾਰਵਾਈ ਕਰਦੇ ਹੋਏ ਇਹ ਮੋਬਾਈਲ ਜੋ ਹਨ ਲੱਭੇ ਗਏ ਹਨ ਅਤੇ ਟਰੇਸ ਕਰਕੇ ਇਹਨਾਂ ਮੋਬਾਈਲਾਂ ਨੂੰ ਮੋਬਾਈਲ ਦੇ ਮਾਲਕਾਂ ਦੇ ਹਵਾਲੇ ਕੀਤਾ ਗਿਆ ਹੈ। ਅਤੇ ਉਹਨਾਂ ਨੇ ਕਿਹਾ ਕਿ ਇਸ ਉਪਰਾਲੇ ਨੂੰ ਦੇਖਦੇ ਹੋਏ ਲੋਕਾਂ ਵੱਲੋਂ ਵੀ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦਾ ਉਪਰਾਲਾ ਜੋ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਜਦੋਂ ਕਿਸੇ ਦਾ ਮੋਬਾਈਲ ਫੋਨ ਖੋ ਜਾਂਦਾ ਹੈ, ਗੁੰਮਸ਼ੁਦਾ ਹੋ ਜਾਂਦਾ ਹੈ, ਤਾਂ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਇਹ ਬੇਸਿਕਲੀ ਇੱਕ ਮਹੀਨਾ ਪਹਿਲਾਂ ਅਸੀਂ ਉਪਰਾਲਾ ਸਟਾਰਟ ਕਰਤਾ ਕਿ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗੁੰਮਸ਼ੁਦਾ ਹੁੰਦੇ ਹੈ, ਤਾਂ ਉਹਨਾਂ ਨੂੰ ਲੱਭਣ ਦਾ ਉਪਰਾਲਾ। ਤਾਂ ਇਹਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਤਾਂ ਉਹਦੇ ਤਹਿਤ CEIR ਇੱਕ ਹੈਲਪ ਡੈਸਕ ਅਸੀਂ ਬਣਾਇਆ ਹੈ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਵਿੱਚ। ਤਾਂ ਉਹਦੇ ਵਿੱਚ ਕਾਫੀ ਲੋਕੀ ਸਾਡੇ ਕੋਲ ਆਉਂਦੇ ਸੀਗੇ, ਕਿਸੇ ਦਾ ਫੋਨ ਡਿੱਗ ਪਿਆ, ਕਿਸੇ ਦਾ ਗੁਆਚ ਗਿਆ, ਤਾਂ ਇਹ ਸ਼ਿਕਾਇਤਾਂ ਲੈ ਕੇ ਲੋਕੀ ਆਉਂਦੇ ਸੀਗੇ ਸਾਡੇ ਕੋਲ। ਤਾਂ ਇਹਨੂੰ ਅਸੀਂ ਲੋਕਾਂ ਦੀ ਜ਼ਰੂਰਤ ਸਮਝਦੇ ਹੋਏ, ਇੱਕ ਇਮੋਸ਼ਨਲ ਕਨੈਕਟ ਹੁੰਦਾ ਹੈ ਲੋਕਾਂ ਦਾ ਆਪਣੇ ਫੋਨ ਦੇ ਪ੍ਰਤੀ, ਸੋ ਉਸ ਚੀਜ਼ ਨੂੰ ਸਮਝਦੇ ਹੋਏ ਅਸੀਂ ਇੱਕ ਡੈਸਕ ਐਸਟੈਬਲਿਸ਼ ਕਰਤਾ। ਤਾਂ ਇੱਕ ਮਹੀਨਾ ਪਹਿਲਾਂ ਇਹ ਐਸਟੈਬਲਿਸ਼ ਹੋਇਆ ਐਂਡ ਇੱਕ ਮਹੀਨੇ ਦੇ ਵਿੱਚ ਤੁਹਾਡੇ ਸਾਹਮਣੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ। ਇੱਕ ਮਹੀਨੇ ਦੇ ਵਿੱਚ ਵਿੱਚ 300 ਜਿਹੜੇ ਮੋਬਾਈਲ ਫੋਨ ਹੈ, ਉਹ ਰਿਕਵਰ ਕੀਤੇ ਗਏ ਨੇ। ਇਹਦੇ ਵਿੱਚ ਇਵਨ ਬੜੇ ਕੀਮਤੀ ਜਿਹੜੇ ਫੋਨਸ ਹੈਗੇ, including seven iPhones, they have been recovered.
ਤਾਂ ਲੋਕੀ ਇਹਨਾਂ ਨੂੰ ਅਸੀਂ ਸਪੈਸ਼ਲੀ ਇਨਵਾਈਟ ਕੀਤਾ ਸੀਗਾ ਇੱਥੇ, ਤਾਂ ਕਾਫੀ ਸਾਰੇ ਇੱਥੇ ਹਾਜ਼ਰ ਹੈਗੇ ਨੇ। ਤਾਂ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ। ਤਾਂ ਇਹੀ ਜਿਹੜੀ ਅੱਜ ਦਾ ਇਹ ਫੰਕਸ਼ਨ ਹੈ ਜਾਂ ਜਿਹੜੀ ਸੈਰੇਮਨੀ ਹੈ, ਇਹ ਅਸੀਂ ਇਹਨਾਂ ਨੂੰ ਵਾਪਸ ਕਰਾਂਗੇ ਇਹਨਾਂ ਦੇ ਜਿਹੜੇ ਫੋਨ। ਤਾਂ importantly, I would like to appreciate ਜਿਹੜਾ ਇਹਦੇ ਵਿੱਚ ਟੀਮ ਜਿਹੜੀ ਹੈਗੀ, ਉਹਨਾਂ ਦਾ ਜਿਹੜਾ ਰੋਲ ਹੈ ਤਾਂ ਬਹੁਤ ਪੋਜ਼ਿਟਿਵ ਰਿਹਾ, ਕਿਉਂਕਿ ਇੱਕ ਮੋਬਾਈਲ ਫੋਨ ਲੱਭਣਾ ਕੋਈ ਸੌਖਾ ਨਹੀਂ ਹੈ। Even when you trace it technically, ਤਾਂ ਫਿਰ ਐਫਰਟਸ ਲੱਗਦੇ ਹੈ। ਕੋਈ ਕਿਸੇ ਹੋਰ ਸਟੇਟ ਦੇ ਵਿੱਚ ਫੋਨ ਹੁੰਦਾ ਹੈ, ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਫੋਨ ਹੁੰਦਾ ਹੈ, ਤਾਂ ਇਹਨਾਂ ਨੂੰ ਇਕੱਠਾ ਕਰਨਾ ਇੰਨੇ ਸਾਰੇ ਫੋਨਾਂ ਨੂੰ ਇੱਕ ਮਹੀਨੇ ਦੇ ਵਿੱਚ, it is truly appreciable. ਤਾਂ ਮੈਂ ਸਾਰੀ ਟੀਮ ਨੂੰ ਐਪਰੀਸ਼ੀਏਟ ਕਰਦਾ। ਇਹਦੇ ਵਿੱਚ ਮੇਨ ਜਿਹੜੇ ਸਾਡੇ ਹੈੱਡ ਕਾਂਸਟੇਬਲ ਹੈ ਮਿਸਟਰ ਜਤਿੰਦਰ ਸਿੰਘ, ਤਾਂ ਉਹਨਾਂ ਦਾ ਮੈਂ ਕੰਮ ਜਾਣਦਾ। ਉਹਨਾਂ ਨੇ ਪਹਿਲਾਂ ਵੀ ਇਸ ਚੀਜ਼ 'ਚ ਕਾਫੀ ਮਿਹਨਤ ਕੀਤੀ ਹੋਈ ਹੈ। Previously he was in Batala, ਤਾਂ ਇਸ ਚੀਜ਼ ਦੇ ਵਿੱਚ ਪੂਰੇ ਮਤਲਬ ਪੰਜਾਬ ਦੇ ਵਿੱਚ Batala was the first district to have distributed maximum number of phones. ਤਾਂ ਲੋਕੀ ਆਏ ਹੈ ਇੱਥੇ, ਇਹ ਇੱਕ ਇਮੋਸ਼ਨਲ ਚੀਜ਼ ਹੁੰਦੀ ਹੈ ਫੋਨ, ਕਿਉਂਕਿ ਇਹਦੇ ਨਾਲ ਸਾਡੀ ਯਾਦਾਂ ਜੁੜੀਆਂ ਹੁੰਦੀਆਂ, ਕੋਈ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਆ, ਫਾਈਨੈਂਸ਼ੀਅਲ ਡਿਟੇਲਸ ਹੁੰਦੇ ਹੈ ਫੋਨ ਦੇ ਵਿੱਚ। ਤੇ ਜਦੋਂ ਗਵਾਚ ਜਾਂਦਾ ਹੈ, ਐਂ ਲੱਗਦਾ ਹੈ ਕਿ ਜੀ ਜ਼ਿੰਦਗੀ ਦਾ ਕੋਈ ਇੱਕ ਹਿੱਸਾ ਹੀ ਚਲਾ ਗਿਆ। So that way it is important. ਤਾਂ ਤੁਹਾਡੇ ਰਾਹੀਂ ਮੈਂ ਇਹ ਮੈਸੇਜ ਵੀ ਸਾਰੇ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜਿਹੜਾ CIR desk ਹੈ ਸਾਡਾ, ਇੱਥੇ ਐਸਐਸਪੀ ਦਫ਼ਤਰ ਦੇ ਵਿੱਚ ਚਾਲੂ ਹੈ। ਤਾਂ ਤੁਹਾਡਾ ਵੀ ਕਿਤੇ ਕੋਈ ਫੋਨ ਗੁੰਮਸ਼ੁਦਾ ਹੁੰਦਾ ਹੈ ਜਾਂ ਡਿੱਗ ਜਾਂਦਾ ਹੈ ਕਿਤੇ, ਤਾਂ you are most welcome at any point of time. ਤਾਂ ਇਹਦਾ ਪ੍ਰੋਸੀਜਰ ਇਹ ਹੁੰਦਾ ਕਿ ਜਿਹੜਾ ਤੁਹਾਡਾ ਨੇੜਲਾ ਸਾਂਝ ਕੇਂਦਰ ਹੈ, ਉੱਥੇ ਜਾ ਕੇ ਤੁਸੀਂ ਉਹ ਰਪਟ ਕਰਵਾ ਲਓ ਐਂਡ ਉਸ ਤੋਂ ਬਾਅਦ ਜਿਹੜਾ CEIR desk ਹੈ, ਉੱਥੇ ਫਾਲੋ ਅਪ ਕਰ ਲਓ। ਤਾਂ ਜਿਸ ਤਰ੍ਹਾਂ ਇਹ 300 ਮੋਬਾਈਲ ਅਸੀਂ ਇੱਕ ਮਹੀਨੇ 'ਚ ਰਿਕਵਰ ਕਰ ਲਏ, ਤਾਂ ਔਨ the same pattern ਤੁਹਾਡਾ ਵੀ ਜੇ ਕੋਈ ਮੋਬਾਈਲ ਫੋਨ ਗੁਆਚਾ ਹੈ ਤਾਂ we will find it and we'll hand it over to you.
ਕਿੰਨੀ ਦੀ ਕੀਮਤ ਹੈ ਸਰ ਇਹਨਾਂ ਦੀ?
ਇਹ 300 ਮੋਬਾਈਲ ਫੋਨਸ ਹੈ ਜਿਹੜੇ ਰਿਕਵਰ ਹੋਏ ਨੇ, ਤਾਂ ਇਹਨਾਂ ਦੀ ਕੀਮਤ ਕਰੀਬਨ 60 ਲੱਖ ਰੁਪਏ ਦੀ ਹੈ।
ਸਰ, ਕਿਹੜੀ ਕਿਹੜੀ ਸਟੇਟਾਂ ਤੋਂ ਲਿਆਂਦੇ ਗਏ ਨੇ ਜੀ ਇਹ ਜਿਹੜੇ ਫੋਨ ਜਿਹੜੇ ਨੇ? ਬਹੁਤ ਮਿਹਨਤ ਕੀਤੀ ਗਈ ਜਿਹੜੀ।
ਕੁਝ ਜਿਹੜੇ ਨੇੜਲੇ ਨੇੜਲੇ ਸੂਬੇ ਹੈਗੇ ਨੇ, ਤਾਂ ਉੱਥੋਂ ਅਸੀਂ ਕੁਝ ਫੋਨਸ ਆਏ ਹੈ। ਬਾਕੀ ਆਊਟ ਆਫ ਡਿਸਟ੍ਰਿਕਟ ਪੰਜਾਬ ਦੇ ਵਿੱਚ ਜਿਹੜੇ ਦੂਜੇ ਜ਼ਿਲ੍ਹੇ ਹੈ, ਉੱਥੋਂ ਵੀ ਅਸੀਂ ਕਾਫੀ ਰਿਕਵਰ ਕਰਾ ਕੇ ਇੱਥੇ ਮੰਗਾਏ ਹੈ।
ਸਰ, ਕਿੰਨਾ ਕੁ ਔਖਾ ਸੀ ਔਰ ਇਹਨੂੰ ਜਿਹੜਾ ਨੇਪਰੇ ਚਾੜਿਆ ਗਿਆ ਜੀ ਇਸ ਕੰਮ ਨੂੰ?
ਨਹੀਂ ਨਹੀਂ, ਔਖਾ ਸੀਗਾ। ਮਤਲਬ 300 ਮੋਬਾਈਲ ਦਾ ਟੀਚਾ ਇੱਕ ਮਹੀਨੇ ਦੇ ਵਿੱਚ ਸੌਖਾ ਨਹੀਂ ਹੈ। ਕੋਆਰਡੀਨੇਟ ਕਰਨਾ ਲੋਕਾਂ ਦੇ ਨਾਲ, ਕਿਤੇ ਗਵਾਚ ਗਿਆ, ਕਿੰਨੇ ਲੱਭ ਲਿਆ, ਫਿਰ ਉਹਦੇ ਕੋਲੋਂ ਰਾਬਤਾ ਕਾਇਮ ਕਰਨਾ, ਉੱਥੇ ਪਾਰਟੀਆਂ ਭੇਜ ਦੇਣੀਆਂ, ਉਹਨੂੰ ਰਿਕਵਰ ਕਰਨਾ, ਤਾਂ ਔਖਾ ਸੀਗਾ task, but team has done wonderful work.
Sumit ji, can I ask?
ਜੀ ਜੀ।
सर, एक जाहिर सी बात है, ये जो मोबाइल सारे गुम हुए हैं, कोई ना कोई नेक्सस तो जुड़ा होगा इसके साथ, क्योंकि ये जो मोबाइल है इतने सारे जो है जिसके पास भी था, वो क्या इसमें कोई आप ढूंढ पाए हैं इसमें?
नहीं, ये इस तरह नहीं है। It is not like a criminal conspiracy कि 300 के 300 मोबाइल फ़ोन एक बंदे या ग्रुप से मिले, ऐसा नहीं है। ये किसी का कहीं पे मोबाइल फ़ोन गिर गया, किसी ने उठा लिया, तो we got in touch with that person, उससे रिकवर कर लिया। तो ये अक्रॉस पंजाब डिस्ट्रीब्यूटेड है। मतलब ये ज़रूरी नहीं कि उसका मैलाफाइड इंटेंशन था, उसको मिल गया बाई चांस एंड उसने रख लिया। तो फिर हमारा ये कोशिश होता है कि जो ओरिजिनल ओनर है, राइटफुल ओनर, ये उस तक वापस पहुंचे।
सर, ये जो इन्होंने रख लिया, उसमें कानून के मुताबिक उन पर क्या कार्रवाई जो है वो बनती है और क्या कार्रवाई की गई है या कोई केस दर्ज किए गए हैं?
नहीं, इसमें ऐसे होता है, ये जो CEIR एक गवर्नमेंट ऑफ इंडिया का इनिशिएटिव है, तो उसमें हम इनको ट्रेस करते हैं। एज सच इसमें कोई मैलाफाइड जहाँ पे हमें कोई लगता है तो we take necessary action also। जहाँ पे मैलाफाइड एक्शन नहीं होता है या इंटेंशन नहीं होता है, वहाँ पे they give us back the mobile phones और जो कि हम फिर राइटफुल ओनर्स को वापस दे देते हैं।
ये सर, पर्सनली आपने शॉप्स पे, क्योंकि कई बार कई लोग जो हैं शॉप्स पे बेच देते हैं इसको या कई खुद इस्तेमाल करते हैं, आपने शॉप से जाके रिकवर किया है? क्योंकि बाहर वाली स्टेट से जाके
ये मोस्टली जो लोग हैं जिनको मिले हैं, उनसे हमने रिकवर किया है।
अच्छा सर, एक बेसिक सवाल था इसी के साथ जुड़ा था।
जी।
ज़्यादातर देखने में है, आम नागरिक आज भी पुलिस को कंप्लेंट करने से डरता है, खासकर मोबाइल के मामले में। हमने इससे साल भर पूरी इसकी इन्वेस्टिगेट की। इसमें क्या था, मोबाइल जैसे गुम हो गया, उसमें क्या था कि पुलिस फोन करती है, एक शिकायतकर्ता ने बताया कि पुलिस फोन करती है कि आप आ जाओ। वो यहाँ से 30 किलोमीटर दूर गया, मेहता मेहता था।
जी।
वहां पर जाकर जो ट्रेस करने वाला वो बोलता है कि आप ऐसा करो, ठीक है, आपका देख लिया हमने। फिर उसको 2 हफ्ते बाद के बाद फोन आता है, वो बोलता है कि आपका मोबाइल हमने ट्रेस कर लिया, आप हमारे पास आ जाइए, आप आइए और हमारा आपसे खर्चा पानी लगेगा। तो आपके जो थाना प्रभारी से शिकायत करता है, शिकायत भी करता है, उसके बावजूद भी कोई कार्रवाई नहीं होती। उनका कहना है कि हाँ जी, हम तो।